ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਤੇ ਤੁਹਾਡੇ ਸਾਰਿਆਂ ਦਾ ਜਵਾਬ ਦੇਣ ਵਾਸਤੇ ਅੱਜ ਸਪੈਸ਼ਲ ਮੈਂ ਬਾਈ ਨੂੰ ਕਹਿਤਾ, ਇਹ ਥੋੜਾ ਟਾਈਮ ਕੱਢਿਆ, ਆਪਾਂ ਬੈਠ ਕੇ ਗੱਲਬਾਤ ਹੀ ਕਰ ਦਿਆਂਗੇ। ਬਾਈ ਤੁਸੀਂ ਹੁਣ ਆਪਣਾ ਨੂੰ ਪਤਾ ਹੀ ਹੈ ਵੀ ਹਨਾ।
ਸਤਿ ਸ਼੍ਰੀ ਅਕਾਲ ਬਾਈ।
ਚਲੋ ਬਾਈ ਦੀ ਸਤਿ ਸ਼੍ਰੀ ਅਕਾਲ ਕਬੂਲ ਕਰ ਲਓ ਬਈ ਪਹਿਲਾਂ ਸਾਰੇ ਜਾਣੇ। ਤੇ ਯਾਰ ਇੱਕ ਨਾ ਬਾਈ ਆਪਾਂ ਨੂੰ ਪੁੱਛਦੇ ਨੇ ਕਿ ਜਿਹੜੇ ਆਪਾਂ ਟੈਂਕੀਆਂ ਅੱਡ ਲਾਉਣੇ ਆ ਬਾਈ ਸਾਰੇ, ਵੀ ਉਹਦਾ ਕੀ ਖਰਚਾ ਹੈਗਾ ਤੇ ਉਹ ਕਿਵੇਂ ਕੀ ਕੀ ਕੁਝ ਹੁੰਦਾ ਹੈਗਾ, ਵੀ ਤੇਲ ਨਾਲ ਵਿਦਆਊਟ ਤੇਲ ਸਾਰਾ ਕੁਝ ਉਹ ਤੁਸੀਂ ਦੱਸੋ ਜੀ।
ਹੂੰ। ਉਹ ਵੀਰੇ ਆਪਾਂ ਜੌਂਡੀਅਰ ਤੇ ਹਾਲੈਂਡ ਤੇ ਹੀ ਲਾਉਣਾ, ਉਹਦੇ 30,000 ਰੁਪਏ ਖਰਚਾ ਆ ਜਾਂਦਾ ਵਿੱਚ ਤੇਲ ਤੂਲ ਪਾ ਕੇ ਸਾਰਾ।
ਠੀਕ ਹੈ। ਜਿਵੇਂ ਬਈ ਆਪਣੇ ਬਾਹਲੇ ਦੂਰ ਦੇ ਨੇ, ਇੱਕ ਯੂਪੀ ਤੋਂ ਸੀਗੇ ਬੰਦੇ, ਕਾਸ਼ੀਪੁਰ ਤੋਂ, ਉਹ ਕਹਿੰਦੇ ਵੀ ਅਸੀਂ ਇੱਥੇ ਆ ਕੇ ਲੈ ਜਾਂਗੇ, ਵੀ ਸਾਨੂੰ ਵੀ ਬਿਨਾਂ ਤੇਲ ਤੋਂ ਕੀ ਖਰਚਾ ਖੁਰਚਾ ਹੈਗਾ।
ਹੂੰ।
ਤੇ
ਐਂ ਤਾਂ ਸੈਟਿੰਗ ਹੀ ਨਹੀਂ ਬਣਦੀ ਆ ਟਰੈਕਟਰ ਤੋਂ ਬਿਨਾਂ ਤਾਂ।
ਵੀ ਟਰੈਕਟਰ ਉਰੇ ਲੈ ਕੇ ਆਉਣੇ ਪਊ ਹਨਾ, ਵੀ ਜੇ ਮੰਨ ਲਾ ਲੈ ਕੇ ਵੀ ਜਾਣਾ ਫਿਰ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਕੋਈ ਲੀਕਿੰਗ ਲੂਕਿੰਗ ਦੀ?
ਸੈਟਿੰਗ ਹਾਂ, ਹੁੰਦਾ ਹੀ ਨਹੀਂ ਬਈ।
ਹੋਣੀ ਨਹੀਂ।
ਹੂੰ।
ਠੀਕ ਹੈ ਬਾਈ। ਇਹ ਜਿਵੇਂ ਸਵਰਾਜ 969 24 ਮਾਡਲ ਆ ਬਾਈ ਕਹਿੰਦਾ, ਉਹ ਕਹਿੰਦਾ 4x4 ਕਰਨਾ ਗਾ।
ਹੂੰ। ਉਹਦਾ ਵੀਰੇ ਸਮਾਨ ਦੀ ਬਹੁਤ ਦਿੱਕਤ ਆਉਂਦੀ ਹੈ।
ਦਿੱਕਤ ਆਉਂਦੀ ਆ?
ਸਮਾਨ ਨਹੀਂ ਮਿਲਦਾ।
ਠੀਕ ਹੈ, ਠੀਕ ਹੈ ਬਾਈ। ਤੇ ਇੱਕ 5204 ਜਿਵੇਂ ਆਪਾਂ ਕੋਈ ਵੀ ਮੋਡੀਫਿਕੇਸ਼ਨ ਕਰਦੇ, ਜਿਵੇਂ ਆਪਾਂ ਨੇ ਆਹ ਕਰਿਆ ਹੈਗਾ ਟਰੈਕਟਰ, ਇਹ ਜਿਵੇਂ ਇਹਦੀ ਮੋਡੀਫਿਕੇਸ਼ਨ ਕਰਦੇ, ਜਿਵੇਂ ਇਹਦੇ ਇੰਜਣ ਤੇ ਕੋਈ ਫਰਕ ਤਾਂ ਨਹੀਂ ਪੈਂਦਾ ਜਿਵੇਂ ਛੋਟੀ ਪਾਵਰ ਦੇ ਟਰੈਕਟਰ ਨੇ?
ਹੂੰ। ਨਹੀਂ ਨਹੀਂ, ਕੋਈ ਫਰਕ ਨਹੀਂ ਪੈਂਦਾ ਬਈ।
ਫੇਰ ਵੀ ਮਤਲਬ ਵੀ ਕਿੰਨੀ ਕੁ ਪਾਵਰ ਵੱਧ ਜਾਂਦੀ ਆ?
ਪਾਵਰ ਵਗ ਜਾਂਦੀ ਹੈ ਜੀ, 65-70 ਤੱਕ ਹੋ ਜਾਂਦਾ।
ਮਤਲਬ ਕੋਈ ਹੀਟਿੰਗ ਹੂਟਿੰਗ ਦਾ ਕੋਈ ਇਸ਼ੂ ਤਾਂ ਨਹੀਂ?
ਕੋਈ ਚੱਕਰ ਨਹੀਂ, ਸਾਰਾ ਕਰਕੇ ਦਿੰਦੇ ਹਾਂ ਹੱਲ ਹੀਟ ਦਾ।
ਠੀਕ ਆ। ਚਲੋ ਉਹ ਖਰਚੇ ਖੁਰਚੇ ਵਾਸਤੇ ਬਾਈ ਤੁਸੀਂ ਬਾਈ ਨੂੰ ਫੋਨ ਕਰ ਲਿਓ। ਅੱਜ ਸਪੈਸ਼ਲ ਤੁਹਾਡੇ ਸਵਾਲ ਜਵਾਬ ਵਾਸਤੇ ਆਪਾਂ ਨੇ ਬਾਈ ਨੂੰ ਫੋਨ ਕਰਿਆ।
ਹੂੰ।
ਜਿਵੇਂ ਬਾਈ ਆਪਣਾ ਟਰੈਕਟਰ ਖੜਾ ਹੈਗਾ, ਇਹਦਾ ਕੰਮ ਚੱਲ ਰਿਹਾ ਸੀ, ਮੈਂ ਇਹਦੀ ਵੀਡੀਓ ਪਾਉਣਾ ਵੀ ਹੁੰਦਾ, ਤੁਹਾਨੂੰ ਪਤਾ ਹੀ ਆ। ਤੇ ਇਹਦੇ ਬਾਈ ਆਪਾਂ ਨੂੰ ਬਾਈ ਕਮੈਂਟ ਕਰ ਰਹੇ ਸੀਗੇ ਵੀ ਤੁਸੀਂ ਇੰਨਾ ਟਾਈਮ ਕਿਉਂ ਲਾਤਾ ਇਹਨੂੰ 4x4 ਕਰਨ 'ਚ, ਜਦੋਂ ਤੁਹਾਨੂੰ ਸਾਰਾ ਕੁਝ ਮਿਲ ਗਿਆ ਸੀਗਾ।
ਕਿਵੇਂ?
ਇਹਨੂੰ ਕਹਿੰਦੇ ਵੀ ਇੰਨਾ ਟਾਈਮ ਕਿਵੇਂ ਲੱਗ ਗਿਆ 4x4 ਕਰਨ ਨੂੰ?
ਸਮਾਨ ਦੀ ਦਿੱਕਤ ਬਈ।
ਕੀ ਕੀ ਕਿਹੜੇ ਕਿਹੜੇ ਸਮਾਨ ਦੀ ਦਿੱਕਤ ਆਈ ਸੀ ਬਈ, ਉਹ ਮੈਨੂੰ ਤਾਂ ਪਤਾ ਹੀ ਆ।
ਬਾਕੀ ਸਾਰਾ ਮਿਲ ਗਿਆ, ਮੇਨ ਦਾ ਗੇਅਰ ਦਾ ਦੀ ਗੇਅਰ ਮਸਾਂ ਮਿਲਿਆ।
ਗੇਅਰ ਮਸਾਂ ਮਿਲਿਆ ਉਹ, ਉਸੇ ਕਰਕੇ ਸਾਰੀ ਫਿਟਿੰਗ, ਤਾਂ ਕਰਕੇ ਬਈ ਕੰਮ ਲੰਮਾ ਚੱਲਿਆ।
ਉਸੇ ਕਰਕੇ ਹੀ ਸਾਰੀ ਫਿਟਿੰਗ ਰਹਿੰਦੀ ਸੀ।
ਦੇਖੋ ਤੁਸੀਂ ਵੀਡੀਓ 'ਚ ਦੇਖਦੇ ਵੀ ਸੀ, ਆਪਾਂ ਤੁਹਾਨੂੰ ਸਾਰਾ ਕੁਝ ਹਕੀਕਤ ਦਿਖਾਉਂਦੇ ਵੀ ਸੀਗੇ। ਤੇ ਹੁਣ ਇਹਦਾ ਕੰਮ ਕਰਿਆ ਵੀ ਹੈ ਬਈ, ਜਿਵੇਂ ਆਪਣੀ ਸਰਵਿਸ ਕਰੀਏ ਹਿੱਸੇ 'ਚ ਕੀ ਕੋਈ ਨੁਕਸਾਨ ਨਿਕਲਿਆ ਸੀ ਕੁਛ ਇਹਦੇ 'ਚ?
ਨਾ ਨਾ, ਸਾਫ਼ ਸੀ ਸਾਰਾ ਸਮਾਨ, ਸੀਲਾਂ ਸੂਲਾਂ ਦਾ ਹੀ ਹੈ ਬਸ ਮਾੜਾ ਮੋਟਾ।
ਚਲੋ ਸੀਲਾਂ ਤਾਂ ਹੁਣ ਹੁੰਦੀਆਂ ਹੀ ਨੇਗੀਆਂ। ਇਹਦੇ ਬਈ ਜਿਹੜਾ ਇੱਕ ਬਾਈ ਨੇ ਇੱਕ ਫੋਨ ਕਰਕੇ ਕਿਹਾ ਸੀ ਬਈ ਤੁਸੀਂ ਵੀ ਜਿਹੜਾ ਇਹਦਾ ਹਿੱਸਾ ਲੈ ਕੇ ਆਏ ਹੋਗੇ ਆਹ, ਵੀ ਇਹ ਤੁਸੀਂ ਵੀ ਮਤਲਬ ਇਹਦਾ ਜਿਹੜਾ ਜੌਂਡੀਅਰ 5405 ਦਾ ਇਹ ਓਰੀਜਨਲ ਨਹੀਂ ਹੈਗਾ, ਕਹਿੰਦੇ ਵੀ ਉਹ ਛੋਟਾ ਹੁੰਦਾ ਹੈਗਾ।
ਹੂੰ। ਨਹੀਂ, ਸੇਮ ਹੈ।
ਸੇਮ ਹੈ?
ਸੇਮ ਹੈ।
ਮੈਂ ਹਿੱਸੇ ਤਾਂ ਉਹ ਦੋ ਤਰ੍ਹਾਂ ਦੇ ਆਉਂਦੇ ਨੇ ਬਈ ਇਹਦੇ।
ਆਉਂਦੇ ਨੇ, ਇੱਕ ਬਾਹਲਾ ਭੀੜਾ ਆਉਂਦਾ।
ਠੀਕ ਹੈ, ਠੀਕ ਹੈ। ਤੇ ਉਹਦਾ ਫਰਕ ਹੁੰਦਾ ਹੈਗਾ?
ਹੂੰ। ਉਹਦਾ ਫਰਕ ਹੁੰਦਾ, ਉਹਦਾ ਫਿੱਟ ਹੀ ਨਹੀਂ ਆਉਂਦਾ, ਲੀਹ ਬਾਹਲੀ ਤੰਗ ਰਹਿ ਜਾਂਦੀ ਹੈ।
ਅੱਛਾ।
ਹੂੰ।
ਤੇ ਜਿਵੇਂ ਬਈ ਆਪਾਂ ਨੇ ਟਾਇਰ ਵੀ ਖੈਰ ਵੱਡੇ ਪਾਉਣੇ ਸੀ, ਇਹ ਸਾਰਾ ਟਰੈਕਟਰ ਜਿਵੇਂ ਬਈ ਇਹ ਆਪਣੇ ਪਿੱਛੇ ਦੇ 18 ਦੇ ਟਾਇਰ ਪਾਤੇ, ਉਹ ਇਹਨੂੰ 16 9 30 ਦੇ ਟਾਇਰ ਆਉਂਦੇ ਨੇ, ਆਪਾਂ 18 4 30 ਦੇ ਪਏ ਨੇ। ਇਹਦੇ ਕੋਈ ਇੰਜਨ ਨੂੰ ਕੋਈ ਫਰਕ, ਕੋਈ ਪਾਵਰ ਲਾਸ?
ਨਹੀਂ, ਬਸ ਸਲਿੱਪ ਘੱਟ ਜੂਗਾ ਵੀਰੇ, ਪਾਵਰ ਲੋਸ ਦਾ ਤਾਂ ਕੋਈ ਗੱਲ ਨਹੀਂ।
ਠੀਕ ਆ।
ਫਾਰਮ ਟਰੈਕ 60 ਦੀ ਬਾਈ ਕਿ ਮੋਡੀਫਿਕੇਸ਼ਨ ਬਾਈ ਪੁੱਛਦੇ ਨੇਗੇ ਸਾਰੇ, ਅੱਜ ਯਾਰ ਜਵਾਬ ਦੇ ਦਿਓ ਬਾਈ, ਕਿਉਂ ਕਮੈਂਟ ਬਾਈ ਦੇਖੋ ਹੁਣ ਸਾਰੇ ਟਾਈਮ 'ਚੋਂ ਟਾਈਮ ਕੱਢ ਕੇ ਵੀਡੀਓ ਦੇਖਦੇ ਨੇ ਬਾਈ, ਤੁਹਾਡਾ ਧੰਨਵਾਦ ਬਾਈ ਜਿਹੜੇ ਤੁਸੀਂ ਕਮੈਂਟ ਕਰਦੇ ਹੋ। ਊਂ ਤਾਂ ਮੈਂ ਹਰੇਕ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਮੈਂ ਬੋਲਦਾ ਵੀ ਆ, ਤੇ ਬਾਈ ਬਾਕੀ ਮੋਡੀਫਿਕੇਸ਼ਨ ਵਾਸਤੇ ਤੁਸੀਂ ਉਹਨੂੰ ਬਾਈ ਨੂੰ ਫੋਨ ਹੀ ਕਰਨਾ ਪਊਗਾ। ਪਰ ਬਾਈ ਆਪਾਂ ਸਾਰੇ ਟਰੈਕਟਰਾਂ ਦਾ ਕੰਮ ਕਰਦੇ ਮੋਡੀਫਿਕੇਸ਼ਨ ਰਿਲੇਟਡ?
ਹਾਂ, ਮੋਡੀਫਿਕੇਸ਼ਨ ਸਾਰਿਆਂ ਦਾ।
ਜਿਵੇਂ ਕੋਈ ਪਾਵਰ ਸਟੀਅਰਿੰਗ ਵਗੈਰਾ ਕਰਨਾ?
ਨਾ, ਉਹ ਨਹੀਂ।
ਉਹ ਨਹੀਂ ਬਾਈ, ਇਕੱਲੀ ਰਿਪੇਅਰ ਤੋਂ ਬਿਨਾਂ ਬਾਕੀ ਹੋਰ ਜੋ ਮਰਜ਼ੀ ਕਰਵਾ ਲਓ, ਇੰਜਣ ਦੀ ਪਾਵਰ, ਗੇਅਰ ਦੀ ਸਪੀਡ ਵਧਾਉਣੀ ਘਟਾਉਣੀ ਆ ਜਿਵੇਂ।
ਗੇਅਰ ਦੀ ਸਪੀਡ ਵੀ ਜਗਾੜੂ ਕੰਮ ਨਹੀਂ ਕਿਸੇ ਦਾ ਕਰਦੇ।
ਜਗਾੜੂ ਨਹੀਂ ਕੰਮ ਕਰਦੇ ਬਾਈ, ਓਵਰ ਸਪੀਡ ਨਹੀਂ ਕਰਦੇ।
ਨਾ।
ਜੋ ਕੰਪਨੀ ਦਾ ਕੰਮ ਹੈਗਾ ਸਿਰਫ ਬਾਈ ਉਹ ਕੰਮ ਕਰਦਾ ਹੈਗਾ ਜੈਨੂਅਨ, ਜਿਹੜੇ ਮਤਲਬ ਜਿਹੜੇ ਆਪਣੇ ਖੇਤੀ ਦੇ ਜ਼ਿਆਦਾਤਰ ਬਾਈ ਕੰਮ ਕਰਦਾ ਹੈਗਾ। ਜਿਵੇਂ ਬਾਈ ਇੱਕ ਆਪਣਾ 5204 ਨੇ ਟਰੈਕਟਰ, ਜਿਵੇਂ ਉਹਨੂੰ ਜਿਵੇਂ ਮੋਡੀਫਿਕੇਸ਼ਨ ਕਰਨੀ ਹੈ, ਜਿਵੇਂ ਟਰਬੋ ਵਗੈਰਾ ਕਰਨ ਨੂੰ ਕਹਿੰਦੇ ਨੇ, ਜਿਵੇਂ ਬਾਈ ਕਹਿੰਦੇ ਨੇਗੇ ਵੀ ਉੱਥੇ ਜਿਵੇਂ 50-50 ਡੀ ਬਰਾਬਰ ਚਲਾਉਂਦੇ ਨੇਗੇ, ਉਹਨੂੰ ਟਰਬੋ ਲੱਗੀ ਹੋਈ ਆ ਤੇ ਨੌਨ ਟਰਬੋ ਹੈਗਾ ਉਹ, ਉਹਨੂੰ ਟਰਬੋ ਨਾਲ ਫਰਕ ਪਊ ਕੁਛ ਨਾ ਕੁਛ?
ਹੂੰ। ਪਊਗੀ।
ਕਿੰਨਾ ਕੁ?
ਉਹ ਤੋਂ ਉੱਤੋਂ ਦੀ ਹੋ ਜੂ ਜਿਹਦੇ ਨਾਲ ਚਲਾਉਂਦਾ।
ਉਹਦੇ ਨਾਲ ਉੱਤੋਂ ਦੀ ਹੋ ਜਾਊਗਾ। ਬਾਈ ਦੇਖ ਲਓ ਹੁਣ ਤੁਹਾਡੇ ਸਾਰੇ ਜਿੰਨੇ ਸਵਾਲ ਜਵਾਬ ਦੀ ਬੇਸ ਵੀਡੀਓ ਮੈਂ ਇਸੇ ਕਰਕੇ ਛੋਟੀ ਵੀਡੀਓ ਬਣਾਈ ਆ। ਕਾਰਨ ਕੀ ਆ ਯਾਰ, ਜਿੰਨਾ ਚਿਰ ਆਪਾਂ ਉੱਥੇ ਬੈਠ ਕੇ ਗੱਲ ਨਹੀਂ ਕਰਦੇ ਉਨਾ ਚਿਰ ਹਨਾ ਕੋਈ ਫਾਇਦਾ ਨਹੀਂ। ਤੇ ਬਾਈ ਦਾ ਪਿੰਡ ਹੈਗਾ ਨਾਗਰਾ, ਤੁਸੀਂ ਜਦੋਂ ਮਰਜ਼ੀ ਬਾਈ ਨੂੰ ਫੋਨ ਕਰ ਲਿਓ, ਤੇ ਬਾਈ ਦਾ ਨੰਬਰ ਹੈਗਾ 9815535708। ਤੇ ਐਨੀ ਟਾਈਮ ਜਦੋਂ ਮਰਜ਼ੀ ਤੁਸੀਂ ਬਾਈ ਨੂੰ ਫੋਨ ਕਰੋ, ਪਰ ਜਦੋਂ ਵੀ ਹੋ ਸਕੇ ਪਹਿਲਾਂ ਬਾਈ ਨੂੰ ਇੱਕ ਵਾਰੀ ਐਂ ਪੁੱਛ ਲਓ ਵੀ ਕੋਈ ਕੰਮ ਤਾਂ ਨਹੀਂ ਕਰ ਰਿਹਾ। ਬਾਈ ਕੰਮ ਕਰਨ ਦੇ ਵਿੱਚ ਨਾ ਜਦੋਂ ਫੋਨ ਆਉਂਦੇ ਨੇਗੇ ਉਦੋਂ ਫਿਰ ਬਾਈ ਕੰਮ ਖੜ੍ਹ ਜਾਂਦੇ ਨੇ।
ਹੋਰ ਕੰਮ ਨਹੀਂ ਬਣਦਾ ਬਾਈ।
ਸਾਡੇ ਕੋਲ ਟਰੈਕਟਰ ਆਉਂਦੇ ਨੇ, ਅਸੀਂ ਰੋਕਣ ਨਹੀਂ ਦਿੰਦੇ। ਹੁਣ ਤੁਸੀਂ ਯਕੀਨ ਨਹੀਂ ਮੰਨੋਗੇ, ਆਹ ਹਿੱਸੇ ਨੂੰ ਅਸੀਂ ਨੇ ਸਿਰਫ 2 ਦਿਨਾਂ ਦੇ ਵਿੱਚ ਕਾਮਯਾਬ ਪੂਰਾ ਕਰਕੇ ਲਾਤਾ। ਸਾਨੂੰ ਸਿਰਫ ਇਹਦੇ ਗੇਅਰ 'ਚ ਦਿੱਕਤ ਆਈ ਸੀ ਬਾਈ। ਜਿਵੇਂ ਏਸੀ ਕੈਬਨ ਆ, ਇਹ 'ਚ ਨਾ, ਇਹਦੇ 'ਚ ਪਹਿਲਾਂ ਆਪਾਂ ਨੇ ਰਖਾਈ ਸੀ ਇਹਦੀ ਨਾ 4x4 ਕਰਨ 'ਚ ਇਹਦਾ ਗੇਅਰ ਲੀਵਰ ਵਗੈਰਾ ਹਨਾ, ਕਿਹਾ ਸੀਗਾ ਤਾਂ ਲਾ ਕੇ ਦਿੱਤਾ ਕਿ ਉਹੀ ਲਾ ਕੇ ਦਿੰਦੇ ਨੇ?
ਕਿਵੇਂ? ਲੀਵਰ ਲਾ ਕੇ ਦਿੱਤਾ ਉਹਨਾਂ ਨੇ ਕੱਲਾ। ਨਾ ਕਿਹਾ।
ਕਹੇ ਤੇ ਬਈ ਲਾ ਕੇ ਦਿੰਦੇ ਨੇਗੇ। ਇੱਕ ਯਾਰ ਬਾਈ ਐਂ ਕਮੈਂਟ ਕਰਦੇ ਨੇ ਜਿਵੇਂ ਜਿਹੜਾ ਕਹਿੰਦਾ ਜੀ ਸਟਾਰ ਦੇ ਏਸੀ ਦੀ ਕੈਬਨ 'ਚ ਕਹਿੰਦੇ ਫਿਟਿੰਗ 'ਚ ਦਿੱਕਤ ਆ।
ਕਿਵੇਂ?
ਕਹਿੰਦੇ ਬਈ ਇਹਦੇ ਜਿਹੜੀ ਕੈਬਨ 'ਚ ਆ ਵੀ ਇਹਦੇ 'ਚ ਦਿੱਕਤ ਆਉਂਦੀ ਹੈਗੀ, ਬਾਈ ਨੇ ਕਿਸੇ ਨੇ ਲਵਾਇਆ ਹੋਊਗਾ, ਪਤਾ ਨਹੀਂ ਰੱਬ ਜਾਣੇ ਉਹਨੂੰ ਪ੍ਰੋਬਲਮ ਆਈ ਆ।
ਕੀ ਦਿੱਕਤ ਆਉਂਦੀ ਹੈ?
ਬਾਈ ਉਹ ਕਹਿੰਦਾ ਬਾਈ 2 ਸਾਲ ਹੋ ਗਏ ਲੱਗੇ ਨੂੰ, ਬਈ ਕਹਿੰਦੇ ਦਿੱਕਤ ਆ ਗਈ, ਉਹਦੀ ਫਿਟਿੰਗ ਸਹੀ ਨਹੀਂ ਸੀਗੀ।
ਹੂੰ।
ਆਪਾਂ ਨੂੰ ਕੋਈ ਇਹਦਾ ਤੁਹਾਨੂੰ
ਹਾਲੇ ਤੱਕ ਤਾਂ ਕੋਈ ਦਿੱਕਤ ਨਹੀਂ ਹੋਈ।
ਕੋਈ ਦਿੱਕਤ ਨਹੀਂ ਬਈ। ਬਸ ਵੀਡੀਓ ਦੇ ਵਿੱਚ ਤੁਹਾਡੇ ਸਾਰੇ ਸਵਾਲ ਜਵਾਬ ਜਿਹੜੇ ਹੋਣੇ ਸੀ ਉਹ ਤਾਂ ਹੋ ਗਏ। ਬਾਕੀ ਜੇ ਤੁਹਾਡੇ ਕੋਈ ਹੋਰ ਕੋਈ ਜਵਾਬ ਤੁਹਾਡੇ ਦਿਮਾਗ 'ਚ ਨੇ ਬਈ, ਤੁਸੀਂ ਜਦੋਂ ਮਰਜ਼ੀ ਬਾਈ ਨੂੰ ਐਨੀ ਟਾਈਮ ਮੈਨੂੰ ਤੁਸੀਂ ਕਮੈਂਟ ਕਰ ਦਿਓ, ਮੈਂ ਤੁਹਾਡੀ ਫੋਨ 'ਤੇ ਗੱਲ ਕਰਨੀ, ਤੁਹਾਨੂੰ ਮੈਂ ਨੰਬਰ ਦੇ ਰੱਖਿਆ ਹੈਗਾ, ਠੀਕ ਆ। ਬਾਕੀ ਮੈਂ ਵੀਡੀਓ ਵਿੱਚ ਨੰਬਰ ਪਾ ਵੀ ਦਊਂਗਾ। ਤੇ ਵੀਡੀਓ ਤੁਸੀਂ ਇੱਥੇ ਤੱਕ ਦੇਖ ਲਈ ਬਾਈ, ਤੁਹਾਡਾ ਧੰਨਵਾਦ। ਆਪਾਂ ਅੱਗੇ ਜਿਹੜੀ ਵੀ ਹੁਣ ਜਿਵੇਂ ਹੁਣ ਇਹਦੀ ਮੋਡੀਫਿਕੇਸ਼ਨ ਦੀ ਵੈਸੇ ਹੋਈ ਹੋਈ ਹੈ ਇਹਦੀ, ਤਾਂ ਆਪਾਂ ਹੁਣ ਇਹਦੀ ਟੈਸਟਿੰਗ ਦੀ ਵੀਡੀਓ ਪਾਉਣੀ ਆ। ਟਾਇਰ ਇਹਦੇ ਕੱਲ੍ਹ ਲੈ ਆਏ ਸੀ ਬਾਈ। ਤੇ ਬਾਕੀ ਜੇ ਬਾਈ ਤੁਸੀਂ ਇੱਥੇ ਤੱਕ ਵੀਡੀਓ ਦੇਖ ਲਈ ਤਾਂ ਲਾਈਕ ਸ਼ੇਅਰ ਕਰ ਦਿਓ, ਤੇ ਜੇ ਕੋਈ ਤੁਹਾਡਾ ਸਵਾਲ ਆ ਤਾਂ ਕਮੈਂਟ ਕਰ ਦਿਓ।
ਹੈਲੋ।
ਜੇ ਕੋਈ ਤੁਹਾਨੂੰ ਚੰਗਾ ਨਹੀਂ ਲੱਗਿਆ ਉਹ ਵੀ ਤੁਸੀਂ ਦੱਸ ਦਿਓ, ਨਹੀਂ ਚੰਗਾ ਲੱਗਿਆ ਕੋਈ ਤੁਹਾਨੂੰ ਕਿਵੇਂ ਲੱਗਦਾ ਵੀਡੀਓ, ਤੁਹਾਨੂੰ ਸਹੀ ਲੱਗਦੀ ਕਿ ਗਲਤ ਲੱਗਦੀ ਉਹ ਵੀ ਦੱਸ ਦਿਓ।
ਹੈਲੋ।
ਠੀਕ ਹੈ ਜੀ, ਧੰਨਵਾਦ।
ਲਓ ਜੀ, ਪੱਖੇ ਦਾ ਕੰਮ ਕਰਤਾ ਰੈਡੀ ਬਾਈ ਨੇ, ਠੀਕ ਹੈ। ਤੇ ਯਾਰ ਕੰਮ ਕਰ ਰਿਹਾ ਹੈਗਾ ਬਾਈ। ਇਹ ਔਨ the spot available ਤੇ ਆ ਆਪਣੇ ਕੋਲ। ਇਹ ਸੈਕਿੰਡ ਹੈਂਡ ਆ, ਪੁਰਾਣਾ ਲਿਆਂਦਾ ਸੀਗਾ, ਇਹ ਚੱਲਿਆ ਹੋਇਆ ਪੱਖਾ। ਇਹਦੀ ਅੱਜ ਵਰਕਿੰਗ ਕੀਤੀ, ਅੱਜ ਫ੍ਰੀ ਟਾਈਮ ਸੀਗਾ। ਤੇ ਤੁਹਾਡੇ ਅੱਜ ਜਿੰਨੇ ਸਵਾਲ ਜਵਾਬ ਸੀਗੇ ਆਪਾਂ ਉਸੇ ਵਿੱਚੇ ਵੀਡੀਓ ਨੂੰ ਐਡ ਕਰ ਦਿੰਦੇ ਹਾਂ, ਕਿਉਂ ਇਹ ਵੀ ਤੁਹਾਡੇ ਸਵਾਲਾਂ ਦੇ ਵਿੱਚੋਂ ਇੱਕ ਸੀਗਾ ਸਵਾਲ ਵੀ ਇਹ ਪੱਖੇ ਦੀ ਕਦੋਂ ਤੱਕ ਆ ਜੂਗੀ। ਹੁਣ ਬਾਈ ਦੇਖੋ ਇਹਨੂੰ, ਹੁਣ ਇਹਨੂੰ ਆਪਾਂ ਨੇ ਕਰਤਾ ਇਹ ਸਾਰਾ ਤਿਆਰ। ਹੁਣ ਇੱਕ ਇਹਦਾ ਲੀਵਰ ਬਣਵਾਉਣਾ, ਠੀਕ ਹੈ, ਜਿਹੜਾ ਮਤਲਬ ਇਹਨੂੰ ਤਾੜ ਪਾ ਕੇ ਇਹਨੂੰ ਉੱਧਰ ਉੱਧਰ ਹੀ ਰੋਟੇਟ ਕਰਨ ਦਾ ਕੰਮ ਕਰੂਗਾ। ਤੇ ਉਸ ਤੋਂ ਬਾਅਦ ਬਾਈ ਫੇਰ ਇਹਦੀ ਹੋਊਗੀ ਫਿਟਿੰਗ। ਫਿਟਿੰਗ ਤੋਂ ਬਾਅਦ ਇਹਦਾ ਜਿਹੜਾ ਟਰਾਇਲ ਹੋਊਗਾ, ਆਪਾਂ ਤੁਹਾਨੂੰ ਟਰਾਇਲ ਦੀ ਵੀਡੀਓ ਵੀ ਬਣਾ ਕੇ ਦੇਵਾਂਗੇ। ਉਸ ਤੋਂ ਬਾਅਦ ਬਾਈ ਅਵੇਲੇਬਲ ਹੋ ਜਾਊਗਾ। ਫਿਰ ਇਹਦਾ ਜਿੰਨਾ ਖਰਚਾ ਹੋਊਗਾ, ਉਹ ਖਰਚਾ ਵੀ ਆਪਾਂ ਬਈ ਸਾਰਾ ਕੁਛ A to Z ਫਿਰ ਤੁਹਾਨੂੰ ਦੱਸ ਦਾਂਗੇ ਵੀ ਇੰਨੇ ਦਾ ਇਹ ਪੱਖਾ ਤਿਆਰ ਹੋਇਆ ਹੈਗਾ, ਠੀਕ ਹੈ। ਤਦ ਤੱਕ ਬਾਈ ਤੁਸੀਂ ਫਿਰ ਹੁਣ ਵੀਡੀਓ ਦੇ ਨਾਲ ਬਣੇ ਰਹੋ, ਕਮੈਂਟ ਕਰਦੇ ਰਿਹਾ ਕਰੋ, ਠੀਕ ਹੈ ਜੀ। ਤੇ ਬਾਕੀ ਵੀਡੀਓ ਜਿਵੇਂ ਵੀ ਆਪਾਂ ਅੱਗੇ ਹੋਰ ਬਣਾਵਾਂਗੇ ਅੱਜ ਦੇ ਦਿਨ ਦੇ ਵਿੱਚ, ਤਾਂ ਵੀਡੀਓ ਆਪਾਂ ਹੋਰ ਐਡ ਔਨ ਕਰ ਦਾਂਗੇ। ਹਜੇ ਤਾਂ ਫਿਲਹਾਲ ਪੱਖੇ ਦੀ ਅਸੈਂਬਲੀ ਚੱਲ ਰਹੀ ਸੀਗੀ, ਕਾਫੀ ਟਾਈਮ ਤੋਂ ਇਹਦਾ ਕੰਮ ਪੈਂਡਿੰਗ ਪਿਆ ਸੀ 4x4 ਕਰਕੇ, ਉਹ ਵੀ ਉੱਧਰ ਉਹਦਾ ਕੰਮ ਪੂਰਾ ਕਰਤਾ ਤੇ ਇੱਧਰੋਂ ਇਹਦਾ ਵੀ ਅੱਜ ਪੱਖੇ ਦਾ ਕੰਮ ਪੂਰਾ ਕਰਤਾ। ਬਾਕੀ ਤੁਸੀਂ ਨੇ ਜਿਵੇਂ ਆ ਪੱਖੇ ਰਿਲੇਟਡ ਕੋਈ ਕੁਐਰੀ ਆ, ਤੁਸੀਂ ਬਾਈ ਨੂੰ ਫੋਨ ਕਰ ਲਿਓ, ਨੰਬਰ ਹੈਗਾ 9815135708।